ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ punjabibulletin ਤੇ ਮੈਂ ਹਾਂ ਤੁਹਾਡੇ ਨਾਲ ਪਾਰਸ ਸਨੋਤਰਾ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ punjabibulletin ਦੇ ਵਿੱਚ। ਅੱਜ ਮੈਂ ਮੌਜੂਦ ਹਾਂ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ, ਜਿੱਥੇ ਇੱਕ ਬੜੀ ਹੀ ਖਾਸ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, 148ਵਾਂ ਜਿਹੜਾ ਹਰਿਵੱਲਭ ਸੰਗੀਤ ਸੰਮੇਲਨ ਕੀਤਾ ਜਾਣਾ ਹੈ ਸ਼੍ਰੀ ਸਿੱਧ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਦੇ ਵਿੱਚ, ਤੇ ਇਸੇ ਬਾਬਤ ਅੱਜ ਸੰਮੇਲਨ ਦੀ ਜਿਹੜੀ ਮੈਨੇਜਮੈਂਟ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤੇ ਮੇਰੇ ਨਾਲ ਇਸ ਵਕਤ ਇੱਕ ਬੜੀ ਹੀ ਮਸ਼ਹੂਰ ਸ਼ਖਸੀਅਤ ਮੇਰੇ ਨਾਲ ਹਾਜ਼ਰ ਨੇ। ਇਸ ਵਕਤ ਦੀਪਕ ਬਾਲੀ ਸਰ ਮੇਰੇ ਨਾਲ ਮੌਜੂਦ ਨੇ ਤੇ ਆਓ ਸਰ ਤੋਂ ਹੀ ਲੈਂਦੇ ਹਾਂ ਇਸ ਸੰਮੇਲਨ ਦੇ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਕਿ ਹਰ ਸਾਲ ਇਹ ਸੰਗੀਤ ਸੰਮੇਲਨ ਕਰਵਾਇਆ ਜਾਂਦਾ ਦੇਵੀ ਤਲਾਬ ਮੰਦਿਰ ਦੇ ਵਿੱਚ, ਤੇ ਇਸ ਵਾਰ 148ਵਾਂ ਜਿਹੜਾ ਸੰਗੀਤ ਸੰਮੇਲਨ ਕਰਵਾਇਆ ਜਾ ਰਿਹਾ ਹੈ, ਇਸ ਬਾਰੇ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ।
ਜੀ, ਮੈਂ ਦੱਸਣਾ ਚਾਹੁੰਦਾ ਤੁਹਾਡੇ ਸਾਰੇ ਹੀ ਦਰਸ਼ਕਾਂ ਨੂੰ ਕਿ ਇਹ ਇੱਕ ਸੰਗੀਤ ਦੀ ਅਮੀਰ ਵਿਰਾਸਤ ਆ, ਅਮੀਰ ਪਰੰਪਰਾ ਆ। ਇਹ ਸੰਗੀਤ ਦਾ ਇੱਕ ਰਥ ਆ। ਇਹ ਰਥ ਜਿਹੜਾ 1875 ਚ ਸ਼ੁਰੂ ਹੋਇਆ ਸੀ ਤੇ ਨਿਰੰਤਰ ਚੱਲਿਆ ਆ ਰਿਹਾ, 148ਵੇਂ ਵਰ੍ਹੇ 'ਚ ਪ੍ਰਵੇਸ਼ ਕਰ ਗਿਆ। ਇਸ ਰਥ ਦੇ ਉੱਤੇ ਅਨੇਕਾਂ ਲੋਕਾਂ ਦੀ ਜਿਹੜੀ ਕਲਾ ਸਵਾਰ ਆ, ਅਨੇਕਾਂ ਲੋਕਾਂ ਦੀਆਂ ਫੀਲਿੰਗਸ ਇਹਦੇ ਤੇ ਸਵਾਰ ਆ, ਅਨੇਕਾਂ 148 ਸਾਲਾਂ ਦੀ ਵਿਰਾਸਤ ਇਹਦੇ ਤੇ ਸਵਾਰ ਆ। ਸੋ ਇਹ ਚੱਲਦਾ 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 148ਵੇਂ ਵਰ੍ਹੇ 'ਚ ਪ੍ਰਵੇਸ਼ ਕਰ ਗਿਆ, ਜਿਹੜੀ ਕਿ ਗੱਲ ਸਾਨੂੰ ਬਹੁਤ ਮਾਣ ਦਿਵਾਉਂਦੀ ਆ ਕਿ ਇਸ ਧਰਤੀ ਦੇ ਉੱਤੇ ਸੰਗੀਤ 148 ਸਾਲਾਂ ਤੋਂ ਨਿਰੰਤਰ ਚੱਲ ਰਿਹਾ। ਹਾਲਾਂਕਿ ਭਾਰਤ ਦੇ ਵਿੱਚ ਹਜ਼ਾਰਾਂ ਸਾਲਾਂ ਤੋਂ ਚੱਲ ਰਿਹਾ, ਲੇਕਿਨ ਇੱਕ ਸੰਗਠਿਤ ਤੌਰ ਤੇ, ਇੱਕ ਸੰਮੇਲਨ ਦੇ ਤੌਰ ਤੇ ਇਹ 148ਵਾਂ ਆ, ਜਿਹੜਾ 1875 ਸ਼ੁਰੂ ਹੋਇਆ ਸੀ, 2023 'ਚ ਪਹੁੰਚ ਗਿਆ। ਔਰ ਇਸ ਵਾਰੀ ਜਿਹੜਾ ਇਹ ਸੰਮੇਲਨ ਆ, 29, 30 ਔਰ 31 ਦਸੰਬਰ ਨੂੰ ਕਰਵਾਇਆ ਜਾ ਰਿਹਾ। ਇਹ ਦੋ ਹਿੱਸਿਆਂ 'ਚ ਹੁੰਦਾ, 3 ਦਿਨ ਦਾ ਸੰਗੀਤ ਸਮਾਗਮ ਔਰ 4 ਦਿਨ ਦਾ ਮਿਊਜ਼ਿਕ ਕੰਪੀਟੀਸ਼ਨ, ਜਿਹਦੇ 'ਚ ਦੋ ਕੈਟਾਗਰੀਜ਼ ਹੁੰਦੀਆਂ, ਜੂਨੀਅਰ ਐਂਡ ਸੀਨੀਅਰ ਕੈਟਾਗਰੀ। ਸੋ ਉਹ ਬੱਚਿਆਂ ਦੇ ਸੰਗੀਤ ਮੁਕਾਬਲੇ ਹੁੰਦੇ ਆ ਕਲਾਸੀਕਲ ਦੇ, ਉਹਦੇ ਵਿੱਚ ਵੀ ਗਾਉਣਾ, ਵਜਾਉਣਾ, ਉਹਦੀਆਂ ਵੱਖ-ਵੱਖ ਸਿਨਫਾਂ ਜਿਹੜੀਆਂ ਉਹ ਕਰਵਾਈਆਂ ਜਾਂਦੀਆਂ। ਸੋ ਇਹਦੇ ਲਈ ਅੱਜ ਫਾਈਨਲ ਅਨਾਉਂਸਮੈਂਟਸ ਐਂਡ ਇਨਵੀਟੇਸ਼ਨ ਔਰ ਇਨਫੋਰਮੇਸ਼ਨ ਦੀ ਪ੍ਰੈਸ ਕਾਨਫਰੰਸ ਸੀ, ਉਹ ਅਸੀਂ ਹੁਣੇ ਕੰਡਕਟ ਕੀਤੀ ਹੈ।
ਜਿਵੇਂ ਕਿ ਸਾਰੇ ਜਾਣਦੇ ਕਿ ਇਹ ਜਿਹੜਾ ਹਰਿਵੱਲਭ ਸੰਗੀਤ ਸੰਮੇਲਨ ਹੈ, ਉਹ ਜਲੰਧਰ ਦਾ ਮਾਣ ਹੈ। ਬਹੁਤ ਸਾਰੀਆਂ ਜਿਹੜੀਆਂ ਸਿਰਮੌਰ ਤੇ ਸਿਰਕੱਢ ਹਸਤੀਆਂ ਇਹਦੇ ਵਿੱਚ ਸ਼ਾਮਲ ਹੁੰਦੀਆਂ ਨੇ, ਤੇ ਸ਼ਹਿਰ ਦੀ ਵਿਵਸਥਾ ਵੀ ਧਿਆਨ ਮੱਦੇਨਜ਼ਰ ਰੱਖਦੇ ਹੋਏ ਸੰਗੀਤ ਸੰਮੇਲਨ ਦੇ ਜਿਹੜੀ ਤਿਆਰੀਆਂ ਨੇ, ਉਹ ਪ੍ਰਬੰਧ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਇਹਦੇ ਲਈ ਸਭ ਤੋਂ ਪਹਿਲਾ ਜਿਹੜਾ ਪ੍ਰਬੰਧ ਤਾਂ ਇਹ ਹੁੰਦਾ ਕਿ ਪੰਡਾਲ ਤੋਂ ਇਲਾਵਾ, ਸਟੇਜ ਤੋਂ ਇਲਾਵਾ, ਕਿ ਜਿਹੜਾ ਠੰਡ ਆ, ਠੰਡ ਦੇ ਵਿੱਚ ਹਰੇਕ ਬੰਦਾ ਡਰਦਾ, ਆਉਣ ਤੋਂ, ਨਿਕਲਣ ਤੋਂ ਡਰਦਾ ਆ। ਤੇ ਇਹਦੇ ਲਈ ਸਾਨੂੰ ਇਹ ਹੁੰਦਾ ਕਿ ਜਦੋਂ ਬੰਦਾ ਪੰਡਾਲ ਦੇ ਅੰਦਰ ਐਂਟਰ ਕਰ ਗਿਆ, ਪੰਡਾਲ ਦੇ ਅੰਦਰ ਇਸ ਤਰ੍ਹਾਂ ਦਾ ਪ੍ਰਬੰਧ ਹੋਵੇ ਨਾ, ਕੋਜ਼ੀ ਹੋਵੇ ਨਾ, ਨਿੱਘ ਹੋਵੇ ਕਿ ਕਿਸੇ ਨੂੰ ਠੰਡ ਨਾ ਲੱਗੇ। ਉਹਦੇ ਲਈ ਅਸੀਂ ਵਾਟਰਪ੍ਰੂਫ ਟੈਂਟ ਜਿਹੜਾ ਲਗਾਇਆ ਜਾਂਦਾ ਔਰ ਸਾਈਡਸ ਜਿਹੜੀਆਂ ਡਬਲ ਟ੍ਰਿਪਲ ਲੇਅਰ ਦੇ ਨਾਲ ਸੀਲ ਕੀਤੀਆਂ ਜਾਂਦੀਆਂ ਔਰ ਉਹਦੇ 'ਚ ਇਲੈਕਟ੍ਰਿਕ ਹੀਟਰਸ ਜਿਹੜੇ ਆ ਉਹ ਉੱਥੇ ਲਾਏ ਜਾਂਦੇ ਆ ਤਾਂ ਕਿ ਉਹ ਕੋਜ਼ੀ ਰਵੇ। ਥੱਲੇ ਪਹਿਲਾਂ ਚਾਦਰਾਂ, ਉਹਦੇ ਉੱਤੇ ਪਰਾਲੀ, ਉਹਦੇ ਉੱਤੇ ਬੈੱਡ ਸ਼ੀਟਾਂ, ਉਹਦੇ ਉੱਤੇ ਫਿਰ ਸ਼ੀਟਾਂ, ਤਾਂ ਕਿ ਥੱਲਿਓਂ ਵੀ ਠੰਡਕ ਨਾ ਚੜ੍ਹੇ। ਸੋ ਇਹ ਅਰੇਂਜਮੈਂਟ ਬਹੁਤ ਜ਼ਰੂਰੀ ਹੁੰਦਾ ਕਿ ਠੰਡ ਦੇ ਵਿੱਚ ਤੁਸੀਂ ਅੰਦਰ ਆ ਕੇ ਠੰਡਕ ਨਾ ਮਹਿਸੂਸ ਕਰੋ, ਨਿੱਘ ਮਹਿਸੂਸ ਕਰੋ। ਇਸ ਤੋਂ ਇਲਾਵਾ ਸਿਕਿਉਰਿਟੀ ਅਰੇਂਜਮੈਂਟਸ ਆ, ਐਡਮਿਨਿਸਟ੍ਰੇਟਿਵ ਅਰੇਂਜਮੈਂਟਸ ਆ, ਬਾਕੀ ਜਿਹੜੇ ਆਰਟਿਸਟ ਆ ਉਹਨਾਂ ਦਾ ਟਰੈਵਲ ਸਕੈਜੂਅਲ, ਉਹਨਾਂ ਦੀ ਟਰਾਂਸਪੋਰਟੇਸ਼ਨ, ਉਹਨਾਂ ਦੀ ਅਕੋਮੋਡੇਸ਼ਨ, ਉਹਨਾਂ ਦਾ ਫੂਡ, ਉਹਨਾਂ ਦੀ ਹੋਟਲ ਟੂ ਪੰਡਾਲ ਜਿਹੜੀ ਟਰਾਂਸਪੋਰਟੇਸ਼ਨ ਆ, ਔਰ ਵੱਖ-ਵੱਖ ਕਮੇਟੀਆਂ ਬਣਾ ਕੇ ਉਹਦੇ ਅਰੇਂਜਮੈਂਟ ਜਿਹੜੇ ਸਾਰੇ ਕਰ ਲਏ ਗਏ ਆ।
ਜਿਵੇਂ ਕਿ ਤੁਸੀਂ ਕਿਹਾ ਕਿ ਪਹਿਲੇ 25 ਤੋਂ 28 ਦਸੰਬਰ ਤੱਕ ਕੰਪੀਟੀਸ਼ਨ ਚੱਲਣਗੇ, ਉਸ ਤੋਂ ਬਾਅਦ ਜਿਹੜਾ ਮੇਨ ਸੰਮੇਲਨ ਦਾ ਆਯੋਜਨ ਹੋਏਗਾ। ਤੇ ਜਿਹੜੇ ਕਿਹੜੇ-ਕਿਹੜੇ ਉਮਰ ਵਰਗ ਦੇ ਜਿਹੜੇ ਲੋਕ ਨੇ ਇਸ ਸੰਮੇਲਨ ਦੇ ਵਿੱਚ ਭਾਗ ਲੈਂਦੇ ਨੇ ਤੇ ਕਿਹੜੇ-ਕਿਹੜੇ ਸ਼ਹਿਰ ਤੋਂ ਇਸ ਸੰਮੇਲਨ ਵਿੱਚ?
ਪੈਨ ਇੰਡੀਆ, ਪੈਨ ਇੰਡੀਆ ਕੀ, ਅਬਰੋਡ ਤੋਂ ਵੀ ਲੋਕ ਆਉਂਦੇ ਆ, ਲੋਕ ਪਾਰਟਿਸਿਪੇਟ ਕਰਦੇ ਆ ਮਿਊਜ਼ਿਕ ਕੰਪੀਟੀਸ਼ਨ 'ਚ ਵੀ ਔਰ ਜਿਹੜਾ ਮੇਨ ਜਿਹੜਾ ਸੰਮੇਲਨ ਉਹਦੇ 'ਚ ਵੀ, ਕਿ ਬੰਦਾ ਭਾਰਤੀ ਸੰਗੀਤ ਦਾ ਜਾਣੂ ਹੋਵੇ, ਉਹਦਾ ਗਿਆਤਾ ਹੋਵੇ, ਉਹਦੇ 'ਚ ਮਹਾਰਤ ਹੋਵੇ। ਸਾਡੇ ਲਈ ਕੋਈ ਧਰਮ, ਨਸਲ, ਰੰਗ, ਦੇਸ਼, ਵਿਦੇਸ਼, ਸੂਬਾ ਕੋਈ ਮਾਇਨੇ ਨਹੀਂ ਰੱਖਦਾ। ਸਾਨੂੰ ਇਹ ਹੈ ਕਿ ਉਹ ਸੰਗੀਤ ਨੂੰ ਪਿਆਰ ਕਰਦਾ ਹੋਵੇ, ਸੰਗੀਤ ਉਹਦੇ ਲਈ ਪ੍ਰਾਇਓਰਟੀ ਹੋਵੇ ਤੇ ਸੰਗੀਤ 'ਚ ਉਹਦੀ ਮਹਾਰਤ ਹੋਵੇ, ਐਕਸਪਰਟ ਹੋਵੇ, ਚੈਲੰਜਿੰਗ ਹੋਵੇ ਉਹ, ਤੇ ਇਸ ਕਰਕੇ ਐਵਰੀਬਾਡੀ is welcome.
ਜਿਵੇਂ ਕਿ ਤੁਸੀਂ ਦੱਸਿਆ ਕਿ ਬਹੁਤ ਸਾਰੀ ਸਿਰਮੌਰ ਹਸਤੀਆਂ ਇਹਦੇ ਵਿੱਚ ਸਨਮਾਨਿਤ ਵੀ ਕੀਤੀਆਂ ਜਾਂਦੀਆਂ ਨੇ, ਤੇ ਕੀ ਪੈਰਾਮੀਟਰਸ, ਕਿਹੜੇ ਮਾਪਦੰਡ ਹੁੰਦੇ ਨੇ ਜਿਹੜੇ ਸੰਗੀਤ ਦੇ ਕਿ ਜਿਹੜੇ ਉਹਨਾਂ ਨੂੰ ਚੁਣਿਆ ਜਾਂਦਾ ਹੈ ਤੇ ਫਿਰ ਸਨਮਾਨਿਤ ਕੀਤਾ ਜਾਂਦਾ ਹੈ?
ਦੇਖੋ, ਦੋ ਇਹਦੇ 'ਚ ਹੁੰਦੇ। ਇੱਕ ਤਾਂ ਹੈਗਾ ਹਰਵੱਲਭ ਸੇਵਾ ਸਨਮਾਨ, ਉਹ ਮਹਾਸਭਾ ਦੇ ਕਿਸੇ ਵੀ ਬੰਦੇ ਨੂੰ ਦਿੱਤਾ ਜਾਂਦਾ ਕਿ ਉਹਦੀ ਕਿੰਨੇ ਸਾਲ ਦੀ ਵਰਕਿੰਗ ਆ ਇਹਦੀ ਸੰਗੀਤ ਦੇ ਪ੍ਰਚਾਰ ਲਈ, ਮਹਾਸਭਾ ਦੇ ਸੁਚਾਰੂ ਪ੍ਰਬੰਧਾਂ ਲਈ, ਸੁਚਾਰੂ ਇਹਦਾ ਪ੍ਰਚਾਰ ਵਾਸਤੇ। ਤੋਂ ਐਤਕੀ ਰਾਕੇਸ਼ ਦਾਦਾ ਜੀ ਨੂੰ ਦਿੱਤਾ ਜਾ ਰਿਹਾ, ਜਿਹੜੇ ਟ੍ਰੈਜਰਰ ਰਹੇ ਆ ਬਹੁਤ ਸਾਲ ਤੇ ਮਹਾਸਭਾ ਦੇ, ਬਹੁਤ ਉਹਨਾਂ ਨੇ ਵੱਡਾ ਕੰਮ ਕੀਤਾ। ਆਰਕਾਈਵ ਦੇ ਤੌਰ ਤੇ ਵੀ ਇੱਕ ਬੁੱਕ ਉਹਨਾਂ ਨੇ ਤਿਆਰ ਕੀਤੀ ਸੀ ਮਹਾਸਭਾ ਦੇ ਲਈ। ਇਸ ਤੋਂ ਇਲਾਵਾ ਜਿਹੜਾ ਇੱਕ ਲਾਈਫ ਟਾਈਮ ਅਚੀਵਮੈਂਟ ਦਿੱਤਾ ਜਾਂਦਾ, ਉਹ ਦੇਖਿਆ ਜਾਂਦਾ ਕਿ ਇਸ ਵਿਅਕਤੀ ਦੀ, ਇਸ ਫਨਕਾਰ ਦੀ ਸੰਗੀਤ ਦੇ ਵਿੱਚ ਕਿੰਨੀ ਕੁ ਕੰਟਰੀਬਿਊਸ਼ਨ ਆ, ਕਿੰਨੀ ਕੁ ਇਹਦਾ ਸੰਗੀਤ ਜਿਹੜਾ ਆ, ਉਹਦੇ 'ਚ ਪਿਓਰਿਟੀ, ਉਹਦੇ 'ਚ ਡੀਪਨੈਸ ਕਿੰਨੀ ਕੁ ਜ਼ਿਆਦਾ ਹੈ। ਉਹ ਐਤਕੀ ਉਸਤਾਦ ਨਿਸ਼ਾਤ ਖਾਨ ਸਾਹਿਬ ਨੂੰ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜੀਆਂ ਪ੍ਰੋਮੀਨੈਂਟ ਹਸਤੀਆਂ ਇਹਦੇ 'ਚ ਆ ਰਹੀਆਂ, ਜਿਨ੍ਹਾਂ ਦੇ ਵਿੱਚ ਸਾਡੇ ਕੋਲ ਇਸ ਵਾਰੀ ਗਵਰਨਰ ਜਿਹੜੇ ਸਾਡੇ ਪੰਜਾਬ ਦੇ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਆ ਰਹੇ ਨੇ ਔਰ ਉਹ 29 ਤਰੀਕ ਨੂੰ ਆਉਣਗੇ। ਇਸ ਤੋਂ ਇਲਾਵਾ ਕੈਬਨਿਟ ਮਿਨਿਸਟਰ ਬਲਕਾਰ ਸਿੰਘ ਜੀ ਇਹਦੇ 'ਚ ਪਹੁੰਚ ਰਹੇ ਆ, ਟੂਰਿਜ਼ਮ ਐਂਡ ਕਲਚਰ ਮਿਨਿਸਟਰ ਅਨਮੋਲ ਗਗਨ ਮਾਨ ਇਹਦੇ 'ਚ ਪਹੁੰਚ ਰਹੇ ਆ। ਇਸ ਤੋਂ ਇਲਾਵਾ ਮੈਂ ਹੋਰ ਮਿਨਿਸਟਰਸ ਨਾਲ ਵੀ ਸੰਪਰਕ ਕਰਾਂਗਾ ਕਿ ਉਹ ਵੀ ਇਹਦੇ 'ਚ, ਜਿਵੇਂ ਪਿਛਲੇ ਸਾਲ ਸਪੀਕਰ ਸਾਹਿਬ ਆਏ ਸੀ, ਮੇਰੀ ਕੋਸ਼ਿਸ਼ ਆ ਕਿ ਸਪੀਕਰ ਸਾਹਿਬ ਜਾਂ ਫਾਈਨੈਂਸ ਮਿਨਿਸਟਰ ਜਾਂ ਸਪੋਰਟਸ ਮਿਨਿਸਟਰ ਇਹਦੇ 'ਚ ਜ਼ਰੂਰ ਆਉਣ।
ਅੱਜ ਕੱਲ੍ਹ ਦਾ ਜਿਵੇਂ ਦਾ ਮਾਹੌਲ ਹੈ ਤੇ ਜਿਹੜਾ ਪੰਜਾਬੀ ਸਿੰਗਿੰਗ ਹੈ ਜਾਂ ਅਸੀਂ ਪੂਰੇ ਸੰਗੀਤ ਜਗਤ ਦੀ ਗੱਲ ਕਰੀਏ, ਇੱਕ ਨਵਾਂ ਵਰਜ਼ਨ ਜਿਹੜਾ ਲੋਕੀ ਹੈ ਉਹ ਸੁਣਨਾ ਪਸੰਦ ਕਰਦੇ ਆ ਤੇ ਕਲਾਸੀਕਲ ਸਿੰਗਿੰਗ ਨੂੰ ਓਨੀ ਜਿਹੜੀ ਹੈ ਉਹਦਾ ਜਿਹੜਾ ਰੁਝਾਵ ਉਹ ਘਟਦਾ ਜਾ ਰਿਹਾ ਲੋਕਾਂ 'ਚ। ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਕਿ ਇਹ ਪ੍ਰੋਬਲਮ ਕਿੱਥੇ ਹੈਗੀ ਹੈ?
ਇਹ ਸੁਸਾਇਟੀ ਦਾ ਟ੍ਰੈਂਡ ਆ ਕਿ ਜਿਹੜਾ ਆਰਗੈਨਿਕ ਫੂਡ ਆ, ਆਰਗੈਨਿਕ ਫਰੂਟ ਆ, ਆਰਗੈਨਿਕ ਵੈਜੀਟੇਬਲਸ ਆ, ਉਹਨਾਂ ਦੀ ਵਿਕਰੀ ਘੱਟ ਆ, ਉਹ ਲੋਕ ਘੱਟ ਉਹਨਾਂ ਨੂੰ ਖਰੀਦਦੇ ਆ, ਪਰ ਲੇਕਿਨ ਗੁਣਵਾਨ ਉਹ ਜ਼ਿਆਦਾ ਆ। ਸੋ ਇਸੇ ਕਰਕੇ ਹੀ ਕਿ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਕੋਈ ਬਹੁਤ ਕਲਾਸ ਕੋਈ ਸਟੋਰ ਹੁੰਦਾ, ਉਹਦੇ ਤੇ ਰਸ਼ ਘੱਟ ਹੁੰਦਾ, ਪਰ ਲੇਕਿਨ ਚੱਲਦਾ ਉਹ ਵੀ ਆ। ਸਮਾਜ ਦੇ ਵਿੱਚ ਬ੍ਰੇਨ ਦੀਆਂ ਕਲਾਸਿਸ ਆ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਚੀਜ਼ ਪਸੰਦ ਆ, ਕਿਸੇ ਨੂੰ ਕਿਸ ਤਰ੍ਹਾਂ ਦੀ ਚੀਜ਼ ਪਸੰਦ ਆ। ਸੰਗੀਤ ਸਾਰਾ ਹੀ ਵਧੀਆ ਆ। ਫੋਕ ਸੰਗੀਤ ਦੀ ਆਪਣੀ ਇੱਕ ਵੈਲਿਊ ਆ। ਦੁਨੀਆ 'ਚ ਜਿਹੜਾ ਪਹਿਲਾ ਸੰਗੀਤ ਪੈਦਾ ਹੋਇਆ, ਉਹ ਫੋਕ ਮਿਊਜ਼ਿਕ ਹੀ ਪੈਦਾ ਹੋਇਆ। ਕਿ ਇਹ ਫੋਕ ਮਿਊਜ਼ਿਕ ਦੀ ਪਪੂਲੈਰਿਟੀ ਇਸ ਕਰਕੇ ਜ਼ਿਆਦਾ ਆ ਕਿ ਉਹ ਮਨੁੱਖ ਦੇ ਖੁੱਲੇ ਸੁਭਾਅ ਦੇ ਬਹੁਤ ਨੇੜੇ ਆ, ਔਰ ਜਿਹੜਾ ਇਹ ਕਲਾਸੀਕਲ ਮਿਊਜ਼ਿਕ ਆ, ਇਹ ਥੋੜਾ ਜਿਹਾ ਟਫ ਮੰਨਿਆ ਜਾਂਦਾ, ਲੇਕਿਨ ਜਿਸ ਵਿਅਕਤੀ ਨੂੰ ਇਹਦਾ ਰਸ ਪੈ ਜਾਵੇ, ਉਹਦੇ ਲਈ ਇਹ ਬੇਹੱਦ ਰਸੀਲਾ ਵੀ ਆ। ਸੋ ਸਾਡਾ ਇਹ ਆ ਕਿ ਇਹ ਇੱਕ ਵੱਖਰੀ ਕਿਸਮ ਦਾ ਇਹਦਾ ਇੱਕ ਟੇਸਟ ਆ, ਲੇਕਿਨ ਇਹ ਟੇਸਟ ਵਾਲੇ ਲੋਕ ਵੀ ਬੇਸ਼ੁਮਾਰ ਨੇ। ਮੈਨੂੰ ਯਾਦ ਆ ਕਿ ਕੌਸ਼ਿਕੀ ਚੱਕਰਵਰਤੀ 2 ਸਾਲ ਪਹਿਲਾਂ ਆਏ ਸੀ, ਤਾਂ ਅਸੀਂ ਉਹਨਾਂ ਨੂੰ ਜਿਵੇਂ ਕੋਈ ਬਹੁਤ ਫੋਕ ਜਾਂ ਪੌਪ ਸਟਾਰ ਆਇਆ ਹੁੰਦਾ, ਇਹ ਵੀ ਅਸੀਂ ਹਿਊਮਨ ਚੇਨ ਬਣਾ ਕੇ ਉਹਨਾਂ ਨੂੰ ਬਾਹਰ ਕੱਢਿਆ ਸੀ, ਆਟੋਗ੍ਰਾਫ ਤੇ ਤਸਵੀਰਾਂ ਵਾਲਿਆਂ ਨਾਲ ਸੀ। ਸੋ ਹਰ ਤਰ੍ਹਾਂ ਦੀ ਚੀਜ਼ ਜਿਹੜੀ ਆ, ਉਹਦੀ ਆਪਣੀ ਇੱਕ ਪਪੂਲੈਰਿਟੀ ਆ। ਸੋ ਅਸੀਂ ਤਾਂ ਖੁਸ਼ ਹੁੰਦੇ ਆ ਕਿ ਅੱਜ ਦੀ ਡੇਟ 'ਚ ਇਹ ਨਿਰੰਤਰ ਚੱਲ ਰਿਹਾ ਔਰ ਲੋਕ ਔਰ ਬੱਚਿਆਂ ਦੇ ਕੰਪੀਟੀਸ਼ਨ ਤੋਂ ਮੈਨੂੰ ਲੱਗਦਾ ਕਿ ਇਹ ਚੀਜ਼ ਕਿਤੇ ਜਾ ਨਹੀਂ ਸਕਦੀ। ਜਿੰਨਾ ਚਿਰ ਬੱਚਿਆਂ ਦਾ ਕੰਪੀਟੀਸ਼ਨ ਚੱਲ ਰਿਹਾ, ਓਨਾ ਚਿਰ ਸੰਗੀਤ ਜ਼ਿੰਦਾ ਆ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਸੋ ਇਹ ਸਨ ਮੇਰੇ ਨਾਲ ਮੈਨੇਜਮੈਂਟ ਦੇ ਜਿਹੜੇ ਕਮੇਟੀ ਮੈਂਬਰ ਨੇ ਉਹ ਦੀਪਕ ਬਾਲੀ ਜੀ, ਜਿਨ੍ਹਾਂ ਨੇ ਬਹੁਤ ਜਿਹੜੀ ਕਿ ਸਾਨੂੰ ਵਿਸਥਾਰ ਨਾਲ ਇਸ ਸੰਗੀਤ ਸੰਮੇਲਨ ਬਾਰੇ ਜਾਣਕਾਰੀ ਦਿੱਤੀ ਹੈ। ਤੇ ਸ਼੍ਰੀ ਸਿੱਧ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਦੇ ਵਿੱਚ ਇਹ 148ਵਾਂ ਸੰਗੀਤ ਸੰਮੇਲਨ ਜਿਹੜਾ ਆਯੋਜਿਤ ਕੀਤਾ ਜਾਣਾ ਤੇ ਇਸ ਦੇ ਬਾਰੇ ਜਿਹੜੇ ਪ੍ਰਬੰਧ ਕਾਫੀ ਜਿਹੜੇ ਖਾਸ ਪ੍ਰਬੰਧ ਉਹ ਵੀ ਕਰ ਲਏ ਗਏ ਨੇ ਤੇ ਦੀਪਕ ਬਾਲੀ ਜੀ ਨੇ ਸਾਨੂੰ ਇਸ ਸੰਮੇਲਨ ਬਾਰੇ ਕਾਫੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ punjab ਦੇ ਗਵਰਨਰ ਨੇ ਸ਼੍ਰੀ ਬਨਵਾਰੀ ਲਾਲ ਪੁਰੋਹਿਤ, ਉਹਨਾਂ ਵੱਲੋਂ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਜਾਏਗੀ ਤੇ ਹੋਰ ਵੀ ਕਈ ਸਿਰਮੌਰ ਹਸਤੀਆਂ ਨੇ, ਜਿਵੇਂ ਕਿ ਦੀਪਕ ਬਾਲੀ ਜੀ ਨੇ ਦੱਸਿਆ ਕਿ ਹੋਰ ਵੀ ਕਈ ਸਿਰਮੌਰ ਹਸਤੀਆਂ ਇਸ ਸੰਮੇਲਨ ਵਿੱਚ ਸ਼ਾਮਲ ਹੋਣਗੀਆਂ। ਤੇ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾ ਪਰਸਨ ਮਨੀਸ਼ ਦੇ ਨਾਲ ਮੈਂ ਪਾਰਸ, punjabibulletin.